ਖੇਡਾਂ ਦੇ ਵਿੱਚ ਜਿੰਨਾ ਵੀ ਬੱਚੇ ਜਿੰਨੇ ਵੀ ਭਾਗ ਲੈ ਰਹੇ ਆ, ਸਾਰੇ ਵਧਾਈ ਦੇ ਪਾਤਰ ਆ ਔਰ ਜਿੰਨੇ ਇਹਨਾਂ ਖੇਡਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣ ਵਾਲੇ ਕੋਚ, ਅਧਿਆਪਕ ਸਾਹਿਬਾਨ ਨੂੰ ਵੀ ਵਧਾਈ ਦੇ ਪਾਤਰ ਆ, ਕਿਉਂਕਿ ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ, ਇਹਨਾਂ ਦੇ ਹੱਥਾਂ ਨੇ ਲੱਖਾਂ ਹੀ ਪੁੱਤ ਘੜੇ ਨੇ। ਵੱਡੇ ਤੋਂ ਵੱਡਾ ਰੁਤਬਾ ਵੀ ਇਹਨਾਂ ਨੇ ਹੀ ਜਾਇਆ ਏ, ਇਸੇ ਲਈ ਤਾਂ ਕੌਮ ਦਾ ਨਿਰਮਾਤਾ ਅਖਵਾਇਆ ਏ। ਭਾਗ ਘਟਾਓ ਗੁਣਾਂ ਤੇ ਜੋੜ ਦੀ ਸਿੱਖਿਆ ਦਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਦੀ। ਨਾਮ ਚੇਤੇ ਰੱਖਦੀਆਂ ਉਹਨਾਂ ਪਿੰਡਾਂ ਵਾਲੀਆਂ ਜੂਹਾਂ ਨੇ, ਜਿੱਥੇ ਜੋਤ ਨਾਲ ਜੋਤ ਲਾਈ ਇਹਨਾਂ ਪਵਿੱਤਰ ਰੂਹਾਂ ਨੇ। ਰੁਤਬੇ ਉੱਚੇ ਤੋਂ ਉੱਚੇ ਭਾਵੇਂ ਵਿੱਚ ਜੱਗ ਦੇ ਨੇ, ਪਰ ਪੈਰੀਂ ਹੱਥ ਸਿਰਫ ਅਧਿਆਪਕਾਂ ਦੇ ਹੀ ਲੱਗਦੇ ਨੇ, ਪੈਰੀਂ ਹੱਥ ਸਿਰਫ ਅਧਿਆਪਕਾਂ ਦੇ ਹੀ ਲੱਗਦੇ ਨੇ। ਸੋ ਇਹਨਾਂ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਫੁੱਟਦੀਆਂ ਕਰੂੰਬਲਾਂ ਨੂੰ ਇਸ ਗਰਾਊਂਡ 'ਚ ਲੈ ਕੇ ਆਏ ਨੇ। ਸੋ ਨੂੰ ਵੀ ਖੁਸ਼ੀ ਦੀ ਗੱਲ ਹੈ, ਖੁਸ਼ੀ ਨੂੰ ਪੁੱਛਿਆ ਇੱਕ ਦਿਨ, ਦੱਸ ਕਿੱਥੇ ਤੇਰਾ ਵਾਸਾ ਨੀ, ਹੌਲੀ ਹੌਲੀ ਜ਼ਿੰਦਗੀ ਵਿੱਚੋਂ ਮੁੱਕਦਾ ਜਾਂਦਾ ਹਾਸਾ ਨੀ। ਖੁਸ਼ੀਆਂ ਵਾਲੇ ਦੁਆਰ ਸਾਡੇ ਪਤਾ ਨਹੀਂ ਕੌਣ ਢੋ ਗਿਆ, ਤੈਨੂੰ ਲੱਭਦਾ ਲੱਭਦਾ ਝੱਲੀਏ ਮੈਂ ਵੀ ਝੱਲਾ ਹੋ ਗਿਆ। ਇੱਕ ਵਾਰੀ ਤੇ ਦੱਸ ਜਾ ਅੜੀਏ, ਗੱਲ ਤੂੰ ਆਪਣੇ ਦਿਲ ਦੀ ਨੀ, ਕਿਹੜੀ ਹੱਟੀ ਤੋਂ ਖਰੀਦਾਂ ਤੈਨੂੰ, ਕਿਹੜੇ ਬਾਜ਼ਾਰ ਚੋਂ ਮਿਲਦੀ ਨੀ। ਅੱਗਿਓਂ ਖੁਸ਼ੀ ਹੱਸ ਕੇ ਬੋਲੀ, ਮੈਂ ਹਾਂ ਤੈਨੂੰ ਦੱਸਦੀ ਵੇ, ਬਾਹਰ ਕੀ ਲੱਭਦਾ ਫਿਰਦਾ ਝੱਲਿਆ, ਅੰਦਰ ਤੇਰੇ ਵਸਦੀ ਵੇ। ਲੱਭਣ ਦੀ ਕੋਸ਼ਿਸ਼ ਕਰੀਂ ਨਾ ਵੱਡੀਆਂ ਮਾੜੀਆਂ ਮੱਲਾਂ 'ਚ, ਮੈਂ ਤਾਂ ਹਾਂ ਮਿਲਦੀ ਸੋਹਣਿਆ ਛੋਟੀਆਂ ਛੋਟੀਆਂ ਗੱਲਾਂ 'ਚ। ਬੱਚੇ ਦੀ ਮੁਸਕਾਨ 'ਚ ਮਿਲਦੀ, ਤੋਤਲੀ ਜ਼ੁਬਾਨ 'ਚ ਮਿਲਦੀ, ਖੁਸ਼ਦਿਲ ਜੇ ਹੁੰਦੇ ਜਿਹੜੇ ਟਾਵੇਂ ਟਾਵੇਂ ਇਨਸਾਨ 'ਚ ਮਿਲਦੀ। ਆਪਣੀ ਹੀ ਮੌਜ 'ਚ ਜਿਹੜੇ ਉੱਠਦੇ ਤੇ ਬਹਿੰਦੇ ਨੇ, ਮੈਂ ਤਾਂ ਹਾਂ ਮਿਲਦੀ ਸੋਹਣਿਆ ਜਿਹੜੇ ਸਾਦਗੀ ਦੇ ਵਿੱਚ ਰਹਿੰਦੇ ਨੇ। ਭੁੱਖੇ ਦੀ ਮਿਟਾਈ ਕਿਸੇ ਭੁੱਖ 'ਚੋਂ ਮਿਲਦੀ, ਸਾਂਝੀ ਥਾਂ ਲਾਏ ਕਿਸੇ ਰੁੱਖ 'ਚੋਂ ਮਿਲਦੀ, ਪਿਆਸੇ ਨੂੰ ਪਿਆਏ ਗਏ ਪਾਣੀ 'ਚੋਂ ਮਿਲਦੀ, ਅੰਮ੍ਰਿਤ ਵੇਲੇ ਗੁਰੂਆਂ ਦੀ ਮੈਂ ਬਾਣੀ 'ਚੋਂ ਮਿਲਦੀ, ਟਿਪ ਟਿਪ ਕਰਕੇ ਪੈਂਦੀਆਂ ਮੈਂ ਕਣੀਆਂ 'ਚੋਂ ਮਿਲਦੀ, ਅਸਮਾਨ 'ਚ ਸਤਰੰਗੀਆਂ ਪੀਂਘਾਂ ਬਣੀਆਂ ਤੋਂ ਮਿਲਦੀ, ਪੋਹ ਮਾਘ ਦੀ ਕੋਸੀ ਕੋਸੀ ਧੁੱਪ 'ਚੋਂ ਮਿਲਦੀ, ਬੋਲਣਾ ਬੰਦ ਕਰ ਚਹਿਲਾ ਵੇ, ਕਦੇ ਕਦੇ ਮੈਂ ਚੁੱਪ 'ਚੋਂ ਮਿਲਦੀ, ਕਦੇ ਕਦੇ ਮੈਂ ਚੁੱਪ 'ਚੋਂ ਮਿਲਦੀ, ਕਦੇ ਕਦੇ ਮੈਂ ਚੁੱਪ 'ਚੋਂ ਮਿਲਦੀ। ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬੂਰ ਪੈ ਜਾਂਦਾ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, Chahal ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ, Chahal ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ। ਸ਼ੁਕਰੀਆ। ਫੁੱਟਦੀਆਂ ਇਹ ਕਰੂੰਬਲਾਂ ਜਦ ਪੜ੍ਹਨਗੀਆਂ ਅੱਖਰਾਂ ਨੂੰ, ਤੋੜ ਦੇਣਗੀਆਂ ਵਹਿਮ ਭਰਮ ਦੇ ਸਾਰੇ ਚੱਕਰਾਂ ਨੂੰ। ਅੱਜ ਪੜ੍ਹਦੇ ਨੇ ਨਾਵਲ, ਕਵਿਤਾ ਜਾਂ ਕਹਾਣੀ ਜੀ, ਕੱਲ੍ਹ ਨੂੰ ਇਹ ਵੀ ਬਣ ਜਾਣਗੇ ਹਸਤੀ ਜਾਣੀ ਪਹਿਚਾਣੀ ਜੀ, ਕੱਲ੍ਹ ਨੂੰ ਇਹ ਵੀ ਬਣ ਜਾਣਗੇ ਹਸਤੀ ਜਾਣੀ ਪਹਿਚਾਣੀ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ।
ਮਿਲ ਜਾਂਦੀ ਹੈ ਮੰਜ਼ਿਲ ਜਦੋਂ ਦਿਲਾਂ 'ਚ ਖਿੱਚ ਹੋਵੇ, ਮਿਲ ਜਾਂਦੀ ਹੈ ਮੰਜ਼ਿਲ ਜਦੋਂ ਦਿਲਾਂ 'ਚ ਖਿੱਚ ਹੋਵੇ, ਤੁਰ ਪਈਏ ਤਾਂ ਮਿਟ ਜਾਂਦੀ ਭਾਵੇਂ ਜਿੰਨੀ ਵੀ ਵਿੱਥ ਹੋਵੇ। ਵਕਤ ਨਾਲ ਨਾ ਭਰੇ ਐਸਾ ਕੋਈ ਫੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਹਰ ਇੱਕ ਜਜ਼ਬਾਤ ਨੂੰ ਕਹਿੰਦੇ ਜ਼ੁਬਾਨ ਨਹੀਂ ਮਿਲਦੀ, ਹਰ ਇੱਕ ਜਜ਼ਬਾਤ ਨੂੰ ਕਹਿੰਦੇ ਜ਼ੁਬਾਨ ਨਹੀਂ ਮਿਲਦੀ, ਉਹਦੀ ਰਹਿਮਤ ਤੋਂ ਬਿਨਾਂ ਕਦੇ ਪਹਿਚਾਨ ਨਹੀਂ ਮਿਲਦੀ। Chahal ਮਾਲਕ ਦਾ ਲਾਇਆ ਬੂਟਾ ਕਿਸੇ ਤੋਂ ਪੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ, ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਜਿਉਂਦੇ ਵਸਦੇ ਰਹੋ। ਮੈਂ ਮੰਚ ਤੋਂ।